ਉਹ ਦੋ ਮੋਟਰਸਾਈਕਲ ਦੇ ਮੁੰਡੇ ਆਏ, ਉਹ ਦੁਕਾਨ ਤੇ ਸਿੱਧੀ ਦੋ ਤਿੰਨ ਫਾਇਰ ਕਰਕੇ ਗੋਲੀਆਂ ਚਲਾ ਕੇ ਚਲ ਗਏ ਆਪਣੇ।
ਨੁਕਸਾਨ ਤੋਂ ਬਚ ਗਏ ਜੀ?
ਹਾਂ, ਨੁਕਸਾਨ ਤੋਂ ਹੋਇਆ ਸਾਰੇ।
ਬਾਰੇ ਬਾਰ ਚਲੇ ਗਏ ਜਾਨੀ, ਅੰਦਰ ਨਹੀਂ ਆਏ?
ਨਹੀਂ, ਅੰਦਰ ਨਹੀਂ ਆਏ। ਦੁਕਾਨ ਦੇ ਮੂਹਰੇ ਕਾਰ ਖੜੀ ਸੀ, ਕਾਰ ਦੇ ਪਿੱਛੇ ਗੋਲੀਆਂ ਚਲਾ ਕੇ ਨਿਕਲ ਗਏ।
ਲੱਗਦਾ ਸਰਕਾਰ ਸੁੱਤੀ ਪਈ ਹੈ, ਲੋਕਾਂ ਨਾਲ ਕਿੱਦਾਂ ਹੋ ਰਿਹਾ। ਸਰਕਾਰ ਨੂੰ ਕਰੜਾ ਜਿਹੜਾ ਐਕਸ਼ਨ ਲੈਣਾ ਚਾਹੀਦਾ, ਖਾਸ ਤੌਰ ਤੇ ਨਸ਼ੇ ਤੇ ਤੇ ਇਦਾਂ ਦੇ ਵਿਰੁੱਧ। ਹੁਣ ਆਮ ਲੋਕ ਆਪਦਾ ਬਿਜ਼ਨਸ ਵੀ ਨਹੀਂ ਕਰ ਸਕਦੇ, ਕੰਮਕਾਰ ਵੀ ਨਹੀਂ ਕਰ ਸਕਦੇ, ਸੋ ਬਹੁਤ ਮੋੜ- ਮਾੜੀ ਗੱਲ ਹੈ ਜੀ ਇਹ। ਇਦੋਂ ਮਾੜਾ ਕੁਝ ਨਹੀਂ ਹੋ ਸਕਦਾ। ਸਰਕਾਰ ਦੀ ਜ਼ਿੰਮੇਵਾਰੀ ਹੈ ਟੋਟਲੀ, ਇਹ ਟੋਟਲੀ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ, ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਹੁਣ ਪੁਲਿਸ ਵਾਲੇ ਜਿਵੇਂ ਮੈਂ ਦੇਖਿਆ ਲੱਗੇ ਹੋਏ ਨੇ, ਜੋ ਮੇਰੀ ਗੱਲ ਹੋਈ ਹੈ, ਤੇ ਐਡੀ ਸਾਡੇ ਕੋਲੇ ਪੁਲਿਸ ਫੋਰਸ ਵੀ ਹੈ ਨਹੀਂ ਹਰ ਇੱਕ ਬੰਦੇ ਨੂੰ ਸੁਰੱਖਿਆ ਦਿੱਤੀ ਜਾ ਸਕੇ, ਸੋ ਮਾਹੌਲ ਇਦਾਂ ਦਾ ਸਿਰਜ ਦਿੱਤਾ ਗਿਆ ਵਾ।
ਇੱਥੇ ਤਾਂ ਹਮੇਸ਼ਾ ਹੀ ਅਹ, ਭੀੜ ਰਹਿੰਦੀ ਆ, ਪੁਲਿਸ ਵਾਲੇ ਪੀਸੀਆਰ ਵਾਲੇ ਲਾ- ਲਾਗੇ ਤੱਕ ਤੁਰੇ ਫਿਰਦੇ ਰਹਿੰਦੇ ਆ।
ਬਿਲਕੁਲ, ਤੁਹਾਡੀ ਤੁਹਾਡੀ
ਗੋਲੀਆਂ, ਤਿੰਨ ਗੋਲੀਆਂ ਮਾਰ ਕੇ ਭੱਜਣਾ।
ਤੁਹਾਡੀ ਗੱਲ ਸਹੀ ਹੈ, ਫੜੇ ਜਾਣਗੇ ਇੱਕ ਦੋ ਦਿਨਾਂ ਵਿੱਚ। ਪੁਲਿਸ ਨੂੰ ਚਾਹੀਦਾ ਕਿ ਬਾਜ਼ਾਰ ਨੂੰ, ਲੋਕਾਂ ਨੂੰ ਸੇਫ ਕਰਨ, ਲੋਕਾਂ ਦੀ ਸੇਫਟੀ ਦਾ ਖਾਸ ਧਿਆਨ ਦਿੱਤਾ ਜਾਵੇ, ਤਾਂ ਜੋ ਅੱਜ ਇਹਨਾਂ ਨਾਲ ਹੋਇਆ ਕੱਲ ਨੂੰ ਕਿਸੇ ਹੋਰ ਨਾਲ ਹੋਊਗਾ। ਪੁਲਿਸ ਨੂੰ ਆਪਦੇ ਅ, ਪੂਰੇ ਤਗੜੇ ਇੰਤਜ਼ਾਮ ਕਰਨੇ ਚਾਹੀਦੇ ਨੇ ਸੁਰੱਖਿਆ ਪ੍ਰਤੀ।
ਲੱਗਦਾ ਕੋਈ ਦੁਕਾਨਦਾਰ, ਕੋਈ ਆਮ ਆਮ ਜਨਤਾ ਵਾਲੇ ਸੁਰੱਖਿਅਤ ਹੋ- ਹੋਊਗਾ?
ਦੇਖੋ, ਇਹ ਤਾਂ ਹੁਣ ਇਹੀ ਮੈਂ ਕਹਿ ਰਿਹਾ ਨਾ ਬਾਰ-ਬਾਰ, ਸਰਕਾਰ ਦੀਆਂ ਨਾਕਾਮੀਆਂ ਨੇ। ਸਰਕਾਰ ਨੇ ਇੰਨੀ ਖੁੱਲ੍ਹ ਦਿੱਤੀ ਵੀ ਇਦਾਂ ਜਿਹੜਾ ਆ- ਆਮ ਲੋਕਾਂ ਨਾਲ ਹੋ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਦੋਂ ਵੀ ਵਧੂਗਾ ਜੇ ਅਸੀਂ ਨਾ ਅ, ਜਿਹੜੇ ਸਤਰਕ ਹੋਏ, ਨਾ ਅਸੀਂ ਉੱਠੇ। ਸੋ ਆਮ ਲੋਕਾਂ ਨੂੰ ਇਕੱਠੇ ਹੋ ਕੇ ਅ, ਸਰਕਾਰ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੀਦਾ ਵੀ ਸਾਡੀ ਸੁਰੱਖਿਆ ਯਕੀਨੀ ਬਣਾਓ, ਕਿਉਂਕਿ ਅਸੀਂ ਸਵੇਰ ਤੋਂ ਆਥਣ ਤੱਕ ਹਰ ਇੱਕ ਚੀਜ਼ ਤੇ ਟੈਕਸ ਦਿੰਦੇ ਆ। ਜੇ ਅਸੀਂ ਸੁਰੱਖਿਅਤ ਹੀ ਨਹੀਂ ਗੇ, ਫਿਰ ਸਾਨੂੰ ਟੈਕਸ ਦੇਣ ਦਾ ਫਾਇਦਾ ਕੀ ਹੈ? ਇਸ ਲਈ ਇਹ ਵੱਡੀ ਗੱਲ ਹੈ।
ਪਿਛਲੇ ਦਿਨੀ ਇੱਕ ਪੱਤਰਕਾਰ ਤੇ ਵੀ ਹਮਲਾ ਹੋਇਆ, ਸ਼ਰੇਆਮ ਬੰਦਿਆਂ ਪ- ਪੱਤਰਕਾਰ ਤੇ ਹਮਲਾ ਕਰਕੇ ਰਫੂ ਚੱਕਰ ਹੋ ਜਾਂਦੇ, ਪਰ ਪੁਲਿਸ ਹੱਥ ਪੁਲਿਸ ਦੇ ਹੱਥ ਖਾਲੀ ਤੇ ਖਾਲੀ ਆ।
ਬਹੁਤ ਵੱਡੀ ਨਾਕਾਮੀ ਹੈ ਜੀ ਪੁਲਿਸ ਪ੍ਰਸ਼ਾਸਨ ਦੀ ਇਸ ਮਸਲੇ ਤੇ। ਇੱਕ ਪੱਤਰਕਾਰ ਵੀਰ ਨਾਲ ਇਦਾਂ ਹੋਇਆ, ਕੱਲ ਨੂੰ ਕਿਸੇ ਨਾਲ, ਮੇਰੇ ਵਰਗੇ ਨਾਲ, ਤੁਹਾਡੇ ਵਰਗੇ ਨਾਲ ਹੋ ਸਕਦਾ। ਸੋ ਪੁਲਿਸ ਨੂੰ ਸਖਤ ਐਕਸ਼ਨ ਲੈ ਕੇ, ਚਾਹੇ ਉਹ 'ਚ ਕੋਈ ਵੀ ਹੈ, ਚਾਹੇ ਕੋਈ ਰਾਜਨੀਤਿਕ ਲੀਡਰ ਹੈ ਤੇ ਚਾਹੇ ਕੋਈ ਅ, ਹੋਰ ਬੰਦਾ ਹੈ, ਉਹਨੂੰ ਪੱਕੇ ਤੌਰ ਤੇ ਫੜਨਾ ਚਾਹੀਦਾ। ਧੰਨਵਾਦ।
ਮੇਰਾ ਨਾਮ ਗੁਰਿੰਦਰ ਸਿੰਘ ਸਿੱਧੂ ਹੈ।
ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਲੱਖਾ ਜਿਊਲਰ ਤੇ ਗੋਲੀ ਚੱਲੀ ਹੈ ਸ਼ਹਿਰ ਦੇ ਭੀੜ ਭੜੱਕੇ ਦੇ ਵਿੱਚ, ਇਹ ਅਹ, ਲੱਗਦਾ ਕਿ ਸੇਫ ਹੋ ਕੇ ਤੇ ਕੁਛ?
ਨਹੀਂ, ਇਹ ਜਿਹੜਾ ਅੱਜ ਹੋਇਆ ਲੱਖਾ ਜੂਲਰ ਤੇ, ਸਾਨੂੰ ਮੀਡੀਆ ਦੇ ਥਰੂ ਹੀ ਪਤਾ ਲੱਗਿਆ ਸੀ, ਇਸੇ ਟਾਈਮ ਹੀ ਪਤਾ ਲੈਣ ਵਾਸਤੇ ਆਏ ਸੀ।
ਜੀ।
ਇਹ ਮਤਲਬ ਜਿਸ ਤਰ੍ਹਾਂ ਦਾ ਹੋਇਆ ਬਹੁਤ ਗਲਤ ਹੈ। ਇਹਦੇ ਨਾਲ ਸ਼ਹਿਰ ਦੇ ਜਿਹੜੇ ਬਿਜ਼ਨਸਮੈਨ ਹੈ ਖਾਸ ਕਰਕੇ, ਉਹ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਸਹਿਮ ਹੈ, ਉਹ ਦਹਿਸ਼ਤ ਦਾ ਮਾਹੌਲ ਹੈ।
ਜੀ।
ਤੇ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਵੀ ਇਹ ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਦੇਖੋ ਵਪਾਰੀ ਵਰਗ ਹੈ ਜਿਹੜਾ, ਜੇ ਉਹ ਸਭ ਤੋਂ ਵੱਧ ਟੈਕਸ ਦਿੰਦਾ, ਸਭ ਤੋਂ ਵੱਧ ਨੌਕਰੀ ਦਿੰਦਾ, ਤੇ ਜੇ ਵਪਾਰੀ ਸੇਫ ਨਹੀਂ ਤਾਂ it means ਫਿਰ ਕੰਮ ਖਰਾਬ ਹੈ।
ਜੀ,
ਫਿਰ ਵਪਾਰੀ ਪੈਸਾ ਨਹੀਂ ਲਾਊਗਾ, ਫਿਰ ਇੱਥੋਂ ਅੱਗੇ ਹੀ ਪਲਾਨ ਹੋ ਰਿਹਾ, ਪੰਜਾਬ ਦੇ ਹਾਲਾਤ ਖਰਾਬ ਹੈ। ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਤੇ ਸਰਕਾਰ ਨੂੰ ਪਲੱਸ ਪੁਲਿਸ ਨੂੰ ਇਹ ਤੇ ਨੱਥ ਪਾਉਣੀ ਚਾਹੀਦੀ।
Thank you.
ਉਹ ਦੱਸਿਆ ਲੱਡੂ ਸਾਹਿਬ ਨੇ ਕਿ ਕੀ ਕਾ- ਕੀ ਕਾਰਨ ਹੋਇਆ?
ਨਹੀਂ, ਅਜੇ ਪਤਾ ਨਹੀਂ ਲੱਗਿਆ ਕੋਈ ਅਸੀਂ।
ਪਤਾ ਨਹੀਂ ਲੱਗਾ। ਅੰਦਰ ਹੀ ਸੀਗੇ, ਮੌਜੂਦ ਸੀਗੇ ਜੀ?
ਹਾਂ, ਨਹੀਂ, ਉਹ ਇਹਦੇ ਬਾਰੇ ਤਾਂ ਉਹ ਦੱਸ ਸਕਦੇ ਆ।
ਨਹੀਂ ਨਹੀਂ, ਉਹ ਅੰਦਰ ਹੀ ਬੈਠੇ ਸੀਗੇ ਜਦੋਂ ਗੋਲੀ ਚੱਲੀ ਹੈ ਜੀ?
ਹਾਂ, ਉਹ ਦੱਸ ਰਹੇ ਵੀ ਅੰਦਰ ਬੈਠੇ ਸੀ, ਬਾਹਰੋਂ ਗੋਲੀ ਚਲਾ ਕੇ ਬੰਦੇ ਇੱਕਦਮ ਭੱਜ ਗਏ।
ਹਾਂਜੀ,
ਇੱਕਦਮ ਭੱਜ ਗਏ।
ਹੈਲੋ, ਹਾਂਜੀ,
ਹਾਂ, ਵੈਸੇ ਅਸੀਂ ਐਸਐਸਪੀ ਸਾਹਿਬ ਨੂੰ ਜਾ ਰਹੇ ਹਾਂ ਮਿਲਣ ਵਾਸਤੇ।
ਜੀ
ਹਾਂ,
ਜਾਨੀ ਨੁਕਸਾਨ ਤੋਂ ਬਚਾ ਬਚਾ।
ਮੈਂ ਰਜਿੰਦਰ ਕੁਮਾਰ ਜੈਨ।
ਹਾਂਜੀ,
ਬੜੇ ਦੁੱਖ ਦੀ ਗੱਲ ਹੈ ਕਿ ਇੰਨਾ ਅੱਛਾ ਲਾਜਪਤ ਰਾਏ ਜੀ ਦਾ ਸ਼ਹਿਰ ਹੈ, ਇਹ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਨਾ, ਮਨ ਨੂੰ ਬਹੁਤ ਦੁੱਖ ਪਹੁੰਚਾਉਣ ਵਾਲੀ ਹੈ ਕਿ ਵਪਾਰੀ ਵਰਗ ਦੇ ਬਿਜ਼ਨਸਮੈਨ ਦੇ ਜਿਹੜੇ ਤਬਕੇ ਵਿੱਚ ਅੱਜ ਬੜਾ ਰੋਸ਼ ਹੈ ਇਸ ਗੱਲ ਦਾ
ਹਾਂਜੀ, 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 ਹਾਂਜੀ।
ਜੀ
ਕਿ ਕੋਈ ਹਿਫਾਜ਼ਤ ਨਹੀਂ ਕਿਸੇ ਦੀ। ਥੋੜ੍ਹੇ ਦਿਨ ਪਹਿਲਾਂ ਹੀ, ਚਾਰ ਪੰਜ ਦਿਨ, ਪੰਜ ਸੱਤ ਦਿਨ ਪਹਿਲਾਂ ਰਾਜਾ ਢਾਬੇ ਦੇ ਇਸ ਤਰ੍ਹਾਂ ਦਾ ਇੰਸੀਡੈਂਟ ਹੋਇਆ।
ਜੀ
ਉਹ ਤੇ ਇਸ ਤਰ੍ਹਾਂ ਮੈਂ ਚਾਹੁੰਦਾ ਵੀ ਮੈਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਤੇ ਐਸਐਸਪੀ ਸਾਹਿਬ ਨੂੰ ਕਹੂੰਗਾ ਕਿ ਚੌਵੀ ਘੰਟੇ ਦੇ ਅੰਦਰ ਦੇ ਬੰਦੇ ਫੜ ਕੇ ਅੰਦਰ ਦਿੱਤੇ ਜਾਣਗੇ, ਨਹੀਂ ਤੇ ਨਹੀਂ ਤਾਂ ਸਾਰਾ ਸ਼ਹਿਰ ਬੰਦ ਹੋਏਗਾ ਇੱਥੇ ਜਗਰਾਉਂ ਦਾ ਕੱਲ੍ਹ ਤੋਂ।
ਜੀ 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 ਮਿਹਰਬਾਨੀ
ਮੈਂ ਰਾਜਕੁਮਾਰ ਭੱਲਾ, ਪਰ ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ।
ਜੀ। ਜੀ, ਅੱਜ ਲੱਖਾ ਜਿਊਲਰ ਤੇ ਗੋਲੀ ਚੱਲੀ ਜੀ, ਕਿਵੇਂ ਲੱਗਦਾ ਇਹ?
ਬਹੁਤ ਮਾੜਾ ਗੱਲ ਹੋਈ ਹੈ ਜਿਹੜੀ ਹੋਈ ਹੈ, ਔਰ ਇਹਦੇ ਨਾਲ ਲੱਗਦਾ ਵੀ ਜਿਹੜੇ ਸ਼ਹਿਰ ਦੇ ਹਾਲਾਤ ਹੈ ਉਹ ਕੋਈ ਜ਼ਿਆਦਾ ਸੇਫ ਨਹੀਂ, ਕਿਉਂਕਿ
ਜੀ, ਲੱਗਦਾ ਕਿ ਵਪਾਰ ਵਪਾਰ ਵੱਡੇ ਵੱਡੇ ਤੁਸੀਂ ਵ- ਵਪਾਰ ਕਰਨ ਵਾਲੇ ਵਪਾਰੀ ਹੋ, ਲੱਗਦਾ ਕਿ ਵਪਾਰੀ ਸੇਫ ਹਨ?
ਨੇ ਵਪਾਰੀ ਬਿਲਕੁਲ ਨਹੀਂ ਸੇਫ। ਮੈਂ ਇਹ ਅਪੀਲ ਕਰੂੰਗਾ ਪ੍ਰਸ਼ਾਸਨ ਨੂੰ ਵੀ ਬਿਲਕੁਲ ਇਹ ਪ੍ਰਸ਼ਾਸਨ ਨੂੰ ਇਸ ਧਰ ਵੱਲ ਧਿਆਨ ਦੇਣਾ ਚਾਹੀਦਾ ਹੈ, ਔਰ ਇਸ ਛੋਟੀ ਜਿਹੀ ਗੱਲ ਤੋਂ ਇਹ ਛੋਟੀ ਨਹੀਂ ਗੱਲ ਸਮਝੀ ਜਾਵੇ।
ਜੀ ਜੀ ਜੀ
ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਵੀ ਰਾਜੇ ਢਾਬੇ ਤੇ ਹੋਇਆ ਸੀ, ਉਦੋਂ ਹੀ ਇਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਕਰਨੀ ਚਾਹੀਦੀ ਸੀ ਤਾਂ ਕਿ ਲੋਕੀ ਸੇਫ ਫੀਲ ਕਰਨ।
ਜੀ
ਹੁਣ ਵੀ ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰੂੰਗਾ ਕਿ ਜਿਹੜੇ ਖਾਸ ਕਰਕੇ ਵਪਾਰੀ ਵਰਗ ਹੈ ਉਹ ਡਰਿਆ ਵਿਆ, ਸਹਿਮਿਆ ਵਿਆ, ਔਰ ਕੋਈ ਨਾ ਕੋਈ ਇਹਨਾਂ ਨੂੰ ਐਸਾ ਕਰਨਾ ਚਾਹੀਦਾ ਵੀ ਉਹ ਆਪਣੇ ਆਪ ਨੂੰ ਸੇਫ ਫੀਲ ਕਰੇ।
ਜੀ ਜੀ ਕਿਵੇਂ ਲੱਗਦਾ ਕਿ ਨਾ ਤਾਂ ਇੱਥੇ ਵਪਾਰੀ ਸੇਫ ਆ, ਨਾ ਦੁਕਾਨਦਾਰ ਸੇਫ ਆ, ਨਾ ਕੋਈ ਢਾਬੇ ਵਾਲਾ ਸੇਫ ਆ, ਨਾ ਕੋਈ ਪੱਤਰਕਾਰ ਸੇਫ ਆ? ਪਿਛਲੀ ਦਿਨੀ ਪੱਤਰਕਾਰ ਤੇ ਵੀ ਇੱਕ ਤੇ ਹਮਲਾ ਲੱਗ ਕੀਤਾ ਸੀਗਾ, ਉਹ ਵੀ ਹਮਲਾਵਰ ਹਜੇ ਤੱਕ ਪੁਲਿਸ ਦੇ ਹੱਥੀਂ ਨਹੀਂ ਚੜੇ ਜੀ।
ਚਲੋ ਅਸੀਂ ਤਾਂ ਪ੍ਰਸ਼ਾਸਨ ਨੂੰ ਅਪੀਲ ਕਰ ਸਕਦੇ ਹਾਂ। ਦੇਖੋ ਗੱਲ ਸਾਡੇ ਸਾਡੇ ਕੋਲ ਤਾਂ ਕੋਈ ਪਾਵਰਾਂ ਨਹੀਂ, ਅਸੀਂ ਤਾਂ ਅਪੀਲ ਕਰ ਸਕਦੇ ਹਾਂ।
ਜੀ
ਸਾਡੀ ਪਾਵਰ ਸਿਰਫ ਅਪੀਲ ਕਰਨੀ ਹੈ।
ਜੀ
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਰਾਂਗੇ, ਕਵਾਂਗੇ ਵੀ ਚੰਗਾ ਵਪਾਰੀ ਨੂੰ, ਹਰ ਇੱਕ ਹਰ ਇੱਕ ਵਰਗ ਨੂੰ ਸੇਫ, ਪਹਿਲਾਂ ਸੇਫਟੀ ਹੈ, ਉਸ ਤੋਂ ਬਾਅਦ ਕੋਈ ਗੱਲ ਹੈ।
ਜੀ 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 ਜੀ
ਜੇ ਸੇਫਟੀ ਨਹੀਂ ਆਪਾਂ ਦੇ ਸਕਦੇ ਤੇ ਇਹਦਾ ਮਤਲਬ ਵੀ ਉਹ ਗੌਰਮੈਂਟ ਜ਼ਿਆਦਾ ਚੰਗੀ ਨਹੀਂ ਹੈ, ਫੇਲ ਹੈ ਉਹ ਗੌਰਮੈਂਟ ਆਪਣੇ ਉਸ ਉਸ ਕੰਮ ਦੇ ਵਿੱਚ।
ਜੀ। ਤੇ ਜੇਕਰ ਪੁਲਿਸ ਪ੍ਰਸ਼ਾਸਨ ਨੇ ਮੁੱਢਲੀ ਕਾਰਵਾਈ ਨਾ ਕਰ ਪਿਆ, ਅਗਲਾ ਸੰਘਰਸ਼ ਕੀ ਵਿੱਢਿਆ ਜਾਊਗਾ ਜੀ ਫਿਰ?
ਨਾ ਫਿਰ ਉਹ ਸਾਨੂੰ ਬਾਜ਼ਾਰ ਬਜ਼ੂਰ ਬੰਦ ਕਰਨੇ ਪੈਣਗੇ, ਅਸੀਂ ਤਾਂ ਪ੍ਰੋਟੈਸਟ ਕਰ ਸਕਦੇ ਹਾਂ।
ਜੀ
ਔਰ ਅਸੀਂ ਚਾਹੁੰਦੇ ਨਹੀਂ ਵੀ, ਕਿਉਂਕਿ ਸਾਡੀ ਜਿਹੜੀ ਸੋਚ ਹੈ ਵਪਾਰੀ ਵਰਗ ਦੀ, ਉਹ ਕੋਈ ਐ ਨਹੀਂ ਹੁੰਦੀ ਵੀ ਅਸੀਂ ਕਿਸੇ ਨਾਲ ਪੰਗਾ ਲੈਣਾ।
ਜੀ ਜੀ
ਸਾਡੀ ਸੋਚ ਹੁੰਦੀ ਹੈ ਵੀ ਜੇ ਗੱਲ ਪਿਆਰ ਨਾਲ ਨਿਬੜ ਜਵੇ ਉਹ ਚੰਗੀ ਹੁੰਦੀ ਹੈਗੀ ਹੈ।
ਜੀ
ਹੁਣ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਸਾਡੀ ਸੇਫਟੀ ਨਹੀਂ ਹੈ, ਉਹ ਸੇਫਟੀ ਲਈ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਸਾਨੂੰ ਕੋਈ ਨਾ ਕੋਈ ਸੇਫਟੀ ਦਿਓ।
ਜੀ ਜੀ ਜੀ
ਨਹੀਂ ਹੋਊਗੀ ਤਾਂ ਗੱਲ ਹੈ ਬਈ ਲੋਕ ਪੰਜਾਬ ਤੋਂ ਮਾਈਗ੍ਰੇਸ਼ਨ ਕਰਨਾ ਸ਼ੁਰੂ ਕਰ ਦੇਣਗੇ, ਹੋਰ ਕੀ ਕਰਨਗੇ?
ਜੀ ਮਿਹਰ
ਵਪਾਰੀ ਵਰਗ ਜ਼ਿਆਦਾ ਮਾਈਗ੍ਰੇਸ਼ਨ ਕਰ ਜੂ, ਫਿਰ ਇੱਥੇ ਕੀ ਰਹੂਗਾ?
ਜੀ ਮਿਹਰਬਾਨੀ, ਮਿਹਰਬਾਨੀ।
ਠੀਕ ਹੈ ਨਾ? ਧੰਨਵਾਦ।
ਭਾਈ, ਹੋਇਆ ਕੀ ਹੈ, ਪਤਾ ਲੱਗਿਆ ਜੀ?